ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਅੱਜ ਦੀ ਵੀਡੀਓ ਆਪਣੀ ਬਹੁਤ ਹੀ ਲੋੜਵੰਦ ਪਰਿਵਾਰ ਦੀ ਹੈ ਜੀ। ਬਈ ਦੱਸਿਓ ਜੀ।
ਅੱਜ ਦੀ ਵੀਡੀਓ ਨਾ ਆਪਣੀ ਜਿਹੜੀ ਹੈਗੀ ਇੱਕ ਲੋੜਵੰਦ ਪਰਿਵਾਰ ਵਾਸਤੇ ਹੈ ਜੀ, ਜਿਹੜਾ ਕਿ ਪਿੰਡ ਫੱਤਾ ਮਾਲੋਕਾ ਦੇ ਵਿੱਚ ਇੱਕ ਦੋ ਪਰਿਵਾਰ ਮੈਂਬਰ ਹੀ ਨੇ ਬਸ, ਕਿਉਂਕਿ ਇਹਨਾਂ ਦੀ ਬੱਚਾ ਜਿਹੜਾ ਆਪਣਾ ਇਹ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ, ਸਾਰੀ 7 ਕੁ ਸਾਲ ਇਹਦੀ ਏਜ ਹੈਗੀ ਤੇ ਇਹਦੇ ਤਾਇਆ ਜੀ ਪਏ ਨੇਗੇ ਜਿਹੜੇ ਬਿਮਾਰ ਨੇਗੇ, ਠੀਕ ਹੈ ਜੀ। ਤੇ ਹੋਰ ਪਰਿਵਾਰ ਦੇ ਵਿੱਚ ਕੋਈ ਵੀ ਨਹੀਂ ਹੈਗਾ। ਇਹਨਾਂ ਦਾ ਡੈਡੀ ਸੀ ਜਿਹੜਾ, ਉਹਨਾਂ ਦੀ ਡੈਥ ਹੋ ਗਈ ਸੀਗੀ ਤੇ ਮੰਮੀ ਇਹਨਾਂ ਦੀ ਚੱਲ ਗਈ ਸੀਗੀ ਇੱਥੋਂ, ਬਹੁਤ ਸਾਲ ਹੋ ਗਏ ਨੇ ਉਹਨੂੰ ਗਈ ਨੂੰ। ਤੇ ਇਹ ਤੋਂ ਇੱਕ ਛੋਟਾ ਬੱਚਾ ਸੀ, ਉਹਨੂੰ ਉਹ ਨਾਲ ਲੈ ਗਈ ਸੀ। ਉਸ ਤੋਂ ਬਾਅਦ ਕਿਸੇ ਨੇ ਇਹਦੀ ਬਾਂਹ ਨਹੀਂ ਫੜੀ। ਹੁਣ ਕੀ ਹੈਗਾ, ਰੋਟੀ ਟੁੱਕ ਤੁਸੀਂ ਇਹ ਗੱਲ ਮੰਨੋ ਵੀ ਗਵਾਂਢ 'ਚ ਕੋਈ ਫੜਾ ਗਿਆ ਤਾਂ ਖਾ ਲੈਣੀ ਆ ਤੇ ਨਹੀਂ ਵਿਚਾਰੇ ਨੂੰ ਭੁੱਖੇ ਵੀ ਪੈਣਾ ਪੈਂਦਾ। ਤੇ ਹਾਲਾਤ ਤੁਸੀਂ ਘਰ ਦੇ ਦੇਖ ਸਕਦੇ ਹੋਗੇ ਵੀ ਕੀ ਨੇ।
ਬਈ ਅਸੀਂ ਇਹੀ ਚਾਹੁੰਦੇ ਹਾਂ ਕਿ ਤੁਸੀਂ ਜ਼ਰੂਰ ਇਹਨਾਂ ਦੀ ਮਦਦ ਕਰੋ।
ਵੀ ਜ਼ਿਆਦਾਤਰ ਆਪਾਂ ਨੂੰ ਇਹ ਹੈ ਵੀ ਦੇਖੋ ਜਿਵੇਂ ਆਹ ਕੱਚਾ ਘਰ ਹੈ, ਆਹ ਹਾਲਾਤ ਦੇਖੋ ਤੁਸੀਂ ਕਿਵੇਂ ਨੇਗੇ। ਉੱਪਰ ਦੇਖ ਲਓ, ਉਹ ਕੜੀ ਟੁੱਟੀ ਪਈ ਹੈ, ਇਧਰਲੇ ਹਾਲਾਤ ਹੈ, ਇਹ ਕਦੋਂ ਵੀ ਡਿੱਗ ਸਕਦਾਗਾ। ਤੇ ਬਾਹਰ ਇਹਨਾਂ ਦੀ ਰਸੋਈ ਵੀ ਢਹਿ ਚੁੱਕੀ ਹੈਗੀ। ਮੈਂ ਚਾਹੁੰਦਾ ਵੀ ਯਾਰ ਜੇ ਕੋਈ NRI ਬਾਈ ਹੈਗਾ ਹਨਾ, ਕੋਈ ਸੰਸਥਾ ਹੈਗੀ ਹੈ, ਤੇ ਜੇ ਪਰਿਵਾਰ ਨੂੰ ਅਡਾਪਟ ਹੀ ਕਰ ਲੇ ਤਾਂ ਉਹ ਬਹੁਤ ਸੋਹਣੀ ਗੱਲ ਹੋ ਜੂਗੀ, ਕਿਉਂਕਿ ਰਾਸ਼ਨ ਪਾਣੀ ਵੀ ਮਹੀਨੇ ਤੋਂ ਆਉਂਦਾ ਰਹੇ। ਆਹ ਰਸੋਈ ਹੈ ਲੈ, ਇਹ ਰਸੋਈ ਸੀ, ਇਹਨਾਂ ਨੇ ਹੁਣ ਚੱਕ ਕੇ ਜਿਹੜਾ ਸੀਗਾ ਆਪਦਾ ਸਮਾਨ ਉਧਰ ਧਰ ਲਿਆ, ਆਹ ਡਿੱਗ ਪਈ ਮੀਂਹ ਦੇ ਨਾਲ। ਤੇ ਵਾਸ਼ਰੂਮ ਵਾਲਾ ਤਾਂ ਕੋਈ ਨਾਮ ਨਿਸ਼ਾਨ ਹੀ ਨਹੀਂ ਦਿਸਦਾ ਆਪਾਂ ਨੂੰ। ਉਹ ਫਲੱਸ਼ ਬਣੀ ਹੋਈ ਹੈਗੀ ਤੇ ਉਹਦਾ ਕੋਈ ਹੈ ਨਹੀਂ ਸੀਨ। ਆਹ ਕੰਧ ਸੀ ਬਾਹਰਲੀ, ਉਹ ਵੀ ਢਹਿ ਚੁੱਕੀ ਹੈਗੀ। ਹਾਲਾਤ ਬਹੁਤ ਮਾੜੇ ਨੇਗੇ। ਮੈਂ ਕਹਿੰਦਾ ਵੀ ਲੋਕਾਂ ਦੇ ਬਾਗਲ ਵੀ ਨਹੀਂ ਬਾਈ ਇਸ ਲੋਟ ਹੁੰਦੇ। ਤੇ ਪਰਸਨਲੀ ਇਹ ਤੁਹਾਨੂੰ ਰਿਕੁਐਸਟ ਕਰਦੇ ਆ ਵੀ ਇਹਨਾਂ ਦੀ ਮਦਦ ਕੀਤੀ ਜਾਵੇ। ਆਪਾਂ ਨੂੰ ਹੋਰ ਦਾ ਕੋਈ ਉਹ ਨਹੀਂਗਾ, ਪਰ ਇਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ। ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਕਿਸੇ ਨੇ ਮਦਦ ਨਹੀਂ ਵੀ ਕਰਨੀ ਬਾਈ, ਸ਼ੇਅਰ ਜ਼ਰੂਰ ਕਰ ਦਿਓ ਬਸ। ਵੀ ਇੰਨੀ ਸ਼ੇਅਰ ਹੋ ਜਾਣੀ ਚਾਹੀਦੀ ਹੈ ਇਹ ਵੀਡੀਓ ਵੀ ਲਿਮਟ ਕ੍ਰਾਸ ਕਰ ਦਿਓ ਤੁਸੀਂ ਸ਼ੇਅਰ ਵਾਲੀ। ਧੰਨਵਾਦ ਜੀ।